ਗਿਆਰਾਂ ਸੌ ਦਾ ਮਾਣ ਦੇਣਗੇ ਬਾਕੀ।
ਹੈਲੋ ਹੈਲੋ, ਗੋਪੀ, ਗੋਪੀ ਕੈਰੋ ਵਾਲਾ, ਗੋਪੀ ਦੀ ਰੇਡ ਪੰਜ ਸੌ ਦੀ। ਏਕਮ ਹਠੂਰ ਵਾਲਿਆ, ਉਹ ਗੋਪੀ ਦੀ ਕਬੱਡੀ ਪੰਜ ਸੌ ਦੀ, ਪਰ ਸਾਹਮਣੇ ਲੱਗਦਾ ਜੱਫਾ ਲੱਗਿਆ ਜ਼ੋਰ ਇਹ ਸੱਤੇ ਭਰਾ ਸਿੰਗਾਪੁਰ ਵਾਲੇ ਵੱਲੋਂ। ਲੈ ਵੀ ਏਕਮ ਨੂੰ
ਨੇ। ਲਓ ਚਾਰ ਨੇ ਤੇ ਰਾਣਾ ਸਿੰਘਪੁਰੇ ਦਾ ਗੱਲ ਕਰਦਾ ਹੋਇਆ।
ਆਓ ਸਾਹਮਣੇ ਪੈ ਗਈ ਰੇਡ ਮੇਰੇ ਮਿੱਤਰੋ, ਏਕਮ, ਏਕਮ ਹਠੂਰ ਤੇ ਪੂਨੀ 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 ਓਏ, ਪਰ ਨੰਬਰ ਇੱਕ।
ਗੁਰਦਾਸ ਫਤਿਹਪੁਰ ਟਰਾਂਸਪੋਰਟ ਵਾਲੇ ਤਿੰਨਾਂ ਕਬੱਡੀਆਂ ਤੇ ਗੋਪੀ ਦੇ ਦੀ ਮਾਇਆ ਲੱਗੀ ਆ ਤਿੰਨਾਂ ਰੇਡਾਂ ਤੇ। ਏਕਮ ਹਠੂਰ ਵਾਲਾ।
ਗੱਲਾਂ ਹੋਣਗੀਆਂ, ਡਾਕਟਰ ਸੁਖਮਨ ਜੀ ਵੀ ਆਏ ਐ, ਪਰ ਆਓ ਏਕਮ ਹਠੂਰ ਹੰਦੇ ਦੂਰ, ਏਕਮ ਹਠੂਰ, ਆਓ ਬੱਲੇ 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 ਬੱਲੇ, ਇਹ ਵਰਲਡ ਕੱਪ ਵੀ ਖੇਡੇ ਅੱਜ ਕਹਿੰਦੇ ਮੱਕੀਪੁਰ ਦੀ ਧਰਤੀ ਤੇ। ਕੈਰੋ ਵਾਲੇ ਗੋਪੀ ਨੂੰ ਜੱਕੜ ਕੇ, ਆਓ ਜੱਕੜ ਕੇ ਪਕੜ ਕੇ ਬਹਿ ਗਿਆ ਮੇਰੇ ਮਿੱਤਰੋ। ਇਹ ਬੱਲੇ ਬੱਲੇ ਬੱਲੇ, ਹੁਣ ਮੁਸ਼ਕਲ ਗੋਪੀ।
ਲੈ ਵੀ ਰਾਣੇ, ਇੱਥੇ ਮਾੜੇ ਇੱਕ ਮਿੰਟ, ਆ ਜੱਫਾ ਲੱਗ ਗਿਆ, ਇੱਥੇ ਗਿਆਰਾਂ ਸੌ ਦਿੱਤਾ ਜਾਵੇ ਕਿਉਂਕਿ ਤਿੰਨਾਂ ਜਾਣਾ ਮਿੱਟੀ ਸੰਧੂ ਕੈਨੇਡਾ, ਢਿੱਲੋਂ ਜੀ ਆਰ ਟਰਾਂਸਪੋਰਟ ਕੈਨੇਡਾ ਤੇ ਨਾਲ ਸਾਡਾ ਵੱਡਾ ਬਾਈ ਜੁੱਗਾ ਕੈਨੇਡਾ, ਉਹਨਾਂ ਵੱਲੋਂ ਕੀਤੇ ਜਾਣਗੇ। ਆ ਲੁਧਿਆਣੇ ਵਾਲਾ, ਆ ਲੁਧਿਆਣੇ ਵਾਲਾ, ਆ ਲੁਧਿਆਣੇ ਵਾਲਾ ਏਕਮ ਹਠੂਰ ਵਾਲਾ, ਤਿੰਨ ਭਾਈ ਕਬੱਡੀ ਖੇਡਦੇ ਨਿਰਭੈ ਨਾਨਕ ਤੇ ਏਕਮ।